ਕੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਹੀ ਰੂਪ ਸੀ? ਦੋਸਤੋ, ਤੁਸੀਂ ਵੀ ਕਦੇ ਨਾ ਕਦੇ ਕਿਸੇ ਸਿੱਖ ਦੇ ਮੂੰਹੋਂ ਹੀ ਇਹ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਸਿੱਖਾਂ ਦਾ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤਿਆਚਾਰੀ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਹੀ ਅਵਤਾਰ ਸੀ, ਜੋ ਫੇਰ ਦੁਬਾਰਾ ਜਨਮ ਲੈ ਕੇ ਆਇਆ ਸੀ ਤਾਂ ਜੋ ਉਹ 40 ਸਾਲ ਹੋਰ ਰਾਜ ਕਰ ਸਕੇ ਅਤੇ ਜਿਹੜੇ ਪਹਿਲੇ 40 ਸਾਲਾਂ ਦੇ ਰਾਜ ਵਿੱਚ ਉਸਨੇ ਔਰੰਗਜ਼ੇਬ ਹੁੰਦਿਆਂ ਜੋ ਜ਼ੁਲਮ ਕੀਤੇ ਸਨ, ਫੇਰ ਦੁਬਾਰਾ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਵਿੱਚ ਉਹਨਾਂ ਪਾਪਾਂ ਦੇ ਬਦਲੇ ਓਨੇ ਚੰਗੇ ਕੰਮ ਕਰਕੇ ਆਪਣੀ ਮੁਕਤੀ ਲੈ ਸਕੇ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਸੱਚਮੁੱਚ ਮਹਾਰਾਜਾ ਰਣਜੀਤ ਸਿੰਘ ਔਰੰਗਜ਼ੇਬ ਦਾ ਹੀ ਅਵਤਾਰ ਸੀ ਅਤੇ ਔਰੰਗਜ਼ੇਬ ਨੇ ਦੁਬਾਰਾ ਜਨਮ ਲਿਆ ਸੀ? ਇਹ ਗੱਲ ਕਿੰਨਾਂ ਲੋਕਾਂ ਵੱਲੋਂ ਸਿੱਖਾਂ ਵਿੱਚ ਪ੍ਰਚਾਰੀ ਗਈ? ਕੀ ਇਹ ਮਹਾਰਾਜਾ ਰਣਜੀਤ ਸਿੰਘ ਦੀ ਉੱਚੀ ਸੁੱਚੀ ਸ਼ਖਸੀਅਤ ਨੂੰ ਢਾਹ ਲਾਉਣ ਵਾਸਤੇ ਫੈਲਾਈ ਗਈ? ਕੌਣ ਸੀ ਉਹ ਸ਼ਖਸ ਜਿਸ ਨੇ ਪਹਿਲੀ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਵਿੱਚ ਔਰੰਗਜ਼ੇਬ ਹੀ ਦੁਬਾਰਾ ਜਨਮ ਲੈ ਕੇ ਆਇਆ ਸੀ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਰਾਹੀਂ ਤੁਹਾਨੂੰ ਦੇਵਾਂਗੇ ਤੇ ਅਸਲ ਸੱਚਾਈ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਔਰੰਗਜ਼ੇਬ ਹੀ ਮਹਾਰਾਜਾ ਰਣਜੀਤ ਸਿੰਘ ਸੀ। ਇਸ ਗੱਲ ਦਾ ਜ਼ਿਕਰ ਪੰਜਾਬੀ ਦੀ ਕਿਤਾਬ ਕਰਨੀਨਾਮਾ ਤੇ ਰਾਜਨਾਮਾ ਵਿੱਚ ਮਿਲਦਾ ਹੈ। ਇਸ ਤੋਂ ਇਲਾਵਾ ਇੱਕ 100 ਸਾਖੀ ਦੀ ਕਿਤਾਬ ਭਾਗ ਦੂਜਾ, ਜਿਸ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ ਹੈ। ਇਸ 100 ਸਾਖੀ ਭਾਗ ਦੂਜੇ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਵਿੱਖਬਾਣੀਆਂ ਕੀਤੀਆਂ ਸਨ। ਇਸ 100 ਸਾਖੀ ਨੂੰ ਲਿਖਣ ਵਾਲੇ ਦਾ ਨਾਮ ਹੈ ਪ੍ਰਤਾਪ ਸਿੰਘ ਮਹਿਤਾ, ਜਿਸ ਨੇ ਇਹ ਲਿਖਿਆ ਹੋਇਆ ਹੈ ਕਿ ਮੈਂ ਇਹ 100 ਸਾਖੀ, ਜਿਹੜੀ 100 ਸਾਖੀ ਦੀ ਪੋਥੀ ਅੰਗਰੇਜ਼ਾਂ ਵੱਲੋਂ ਨਸ਼ਟ ਕਰ ਦਿੱਤੀ ਗਈ ਸੀ, ਇਨ ਬਿਨ ਉਸੇ ਦਾ ਹੀ ਉਤਾਰਾ ਕਰਕੇ ਲਿਖਿਆ ਹੋਇਆ ਹੈ। ਇਸ ਕਿਤਾਬ ਦੇ ਅੰਦਰ ਜੋ ਗੱਲਾਂ ਲਿਖੀਆਂ ਹੋਈਆਂ ਉਹ ਸੱਚ ਹਨ ਜਾਂ ਝੂਠ, ਇਹ ਕਹਿਣਾ ਮੁਸ਼ਕਲ ਹੈ। 100 ਸਾਖੀ ਦੇ ਲੇਖਕ ਪ੍ਰਤਾਪ ਸਿੰਘ ਮਹਿਤਾ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭਵਿੱਖਬਾਣੀ ਦੇ ਰੂਪ ਵਿੱਚ ਕਿਤਾਬ ਵਿੱਚ ਲਿਖਿਆ ਗਿਆ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਬਾਰੇ ਭਵਿੱਖਬਾਣੀ ਕਰਦੇ ਹੋਏ ਫਰਮਾਇਆ ਸੀ ਕਿ ਮੁਗਲ ਸ਼ਾਸਕ ਔਰੰਗਜ਼ੇਬ ਜਦੋਂ ਲੋਕਾਂ ਉੱਤੇ ਜ਼ੁਲਮ ਢਾਏਗਾ, ਉਸ ਵੱਲੋਂ ਜਦੋਂ ਗੁਰਦੁਆਰੇ ਅਤੇ ਮੰਦਰ ਤੋੜੇ ਜਾਣਗੇ, ਸਿੱਖਾਂ ਉੱਤੇ ਅਤਿਆਚਾਰ ਕੀਤੇ ਜਾਣਗੇ, ਔਰੰਗਜ਼ੇਬ ਸਾਰੀ ਜ਼ਿੰਦਗੀ ਬਸ ਪਾਪ ਹੀ ਪਾਪ ਕਰੇਗਾ। ਇਸੇ ਔਰੰਗਜ਼ੇਬ ਨੂੰ ਦੁਬਾਰਾ ਫਿਰ ਜਨਮ ਲੈ ਕੇ ਸਿੱਖਾਂ ਦੀ ਸੇਵਾ ਕਰਨੀ ਪਵੇਗੀ। ਔਰੰਗਾ ਦੁਬਾਰਾ ਰਣਜੀਤ ਸਿੰਘ ਦੇ ਰੂਪ ਵਿੱਚ ਜਨਮ ਲੈ ਕੇ ਧਰਤੀ ਤੇ ਆਵੇਗਾ। ਔਰੰਗਜ਼ੇਬ ਹੁੰਦਿਆਂ ਉਸਨੇ ਆਪਣੇ 40 ਸਾਲਾਂ ਦੇ ਰਾਜ ਭਾਗ ਦੌਰਾਨ ਜਿੰਨੇ ਮੰਦਰ ਤੋੜੇ ਸਨ, ਜਿੰਨੇ ਗੁਰਦੁਆਰੇ ਤੋੜੇ ਸਨ, ਜੋ ਜ਼ੁਲਮ ਉਸਨੇ ਸਿੱਖਾਂ ਉੱਤੇ ਕੀਤੇ ਸਨ, ਉਹੀ ਫਿਰ ਰਣਜੀਤ ਸਿੰਘ ਦੇ ਰੂਪ ਵਿੱਚ ਸਿੱਖਾਂ ਦੇ ਘਰ ਪੈਦਾ ਹੋਵੇਗਾ ਤੇ ਜੋ ਪਾਪ ਉਹ ਕਰਕੇ ਗਿਆ, ਉਹਨਾਂ ਦੇ ਬਦਲੇ ਨੇਕ ਕੰਮ ਦੁਬਾਰਾ ਉਸ ਤੋਂ ਕਰਵਾਏ ਜਾਣਗੇ। 40 ਸਾਲ ਜੋ ਪਹਿਲਾਂ ਪਾਪ ਉਸਨੇ ਕੀਤੇ ਸਨ, ਫਿਰ 40 ਸਾਲ ਦੁਬਾਰਾ ਉਸ ਨੂੰ ਸਿੱਖਾਂ ਦੀ ਸੇਵਾ ਵਿੱਚ ਲਗਾਇਆ ਜਾਵੇਗਾ। ਲੇਖਕ ਪ੍ਰਤਾਪ ਸਿੰਘ ਮਹਿਤਾ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਭਵਿੱਖਬਾਣੀਆਂ ਬਾਬਤ ਸਿੱਖ ਰਾਜ ਬਾਰੇ ਵੀ ਕੁਝ ਗੱਲਾਂ ਲਿਖੀਆਂ ਹੋਈਆਂ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਬਾਰੇ ਭਵਿੱਖਬਾਣੀ ਕਰਦੇ ਹੋਏ ਲਿਖਦੇ ਹਨ ਕਿ ਸਿੱਖ ਬਾਦਸ਼ਾਹੀ ਹੋਵੇਗੀ, ਪਰ ਸਿੱਖੀ ਉਸ ਦਾ ਮਾਰਗ ਨਹੀਂ ਹੋਵੇਗਾ। ਫਤਿਹ ਉੱਪਰ ਫਤਿਹ ਤਾਂ ਜ਼ਰੂਰ ਹੋਵੇਗੀ, ਪਰ ਸਿੱਖ ਰਾਜ ਦੇ ਅੰਦਰ ਦਾਰੂ ਮਾਸ ਬਿਲਕੁਲ ਆਮ ਹੋ ਜਾਵੇਗਾ। ਮੁਸਲੀ ਰੰਡੀ ਬਜ਼ਾਰੀ ਔਰਤਾਂ ਦੇ ਨਾਲ ਵਿਭਚਾਰ ਹੋਣਗੇ। ਇਹ ਗੱਲਾਂ ਪ੍ਰਤਾਪ ਸਿੰਘ ਮਹਿਤਾ ਵੱਲੋਂ ਆਪਣੀ 100 ਸਾਖੀ ਕਿਤਾਬ ਭਾਗ ਦੂਜਾ ਵਿੱਚ ਸਿੱਖ ਰਾਜਾ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖੀਆਂ ਹੋਈਆਂ ਹਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਆਪਣੇ ਰਾਜ ਭਾਗ ਦੌਰਾਨ ਬਹੁਤ ਸਾਰੇ ਗੁਰਦੁਆਰੇ ਉਸਾਰੇ ਗਏ ਸਨ, ਬਹੁਤ ਸਾਰੀਆਂ ਮਸਜਿਦਾਂ ਤੇ ਮੰਦਰ ਵੀ ਉਸਾਰੇ ਗਏ ਸਨ। ਸੋ ਇਹ ਸੀ ਅਸਲੀਅਤ ਮਹਾਰਾਜਾ ਰਣਜੀਤ ਸਿੰਘ ਦੇ ਔਰੰਗਜ਼ੇਬ ਦਾ ਅਵਤਾਰ ਹੋਣ ਦੀ। ਸਭ ਤੋਂ ਪਹਿਲੀ ਵਾਰ ਇਹ ਗੱਲ ਇਸੇ 100 ਸਾਖੀ ਕਿਤਾਬ ਵਿੱਚ ਹੀ ਕੀਤੀ ਗਈ ਸੀ, ਜਿਸ ਬਾਰੇ ਲੇਖਕ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਹ 100 ਸਾਖੀ ਅਸਲ 100 ਸਾਖੀ ਦੀ ਕਿਤਾਬ ਹੈ, ਜੋ ਅੰਗਰੇਜ਼ਾਂ ਵੱਲੋਂ ਨਸ਼ਟ ਕਰਵਾ ਦਿੱਤੀ ਗਈ। ਤੁਹਾਡੇ ਇਸ ਪੂਰੇ ਮਸਲੇ ਬਾਬਤ ਕੀ ਵਿਚਾਰ ਹਨ? ਕਿਰਪਾ ਕਰਕੇ ਆਪਣੀ ਜਾਣਕਾਰੀ ਕਮੈਂਟਾਂ ਰਾਹੀਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।